ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਆ ਬਿਲਕੁਲ ਵਧੀਆ। ਅੱਜ ਦਾ ਬਲੌਗ ਦੇ ਵਿੱਚ ਆਪਾਂ ਬਿਲਕੁਲ ਵਿਹਲੇ ਆ। ਰੋਟੀ ਸਬਜ਼ੀ ਆਪਣੀ ਜਿਹੜੀ ਆ ਆ ਗਈ ਆ, ਕਿਉਂਕਿ ਜਿਹੜਾ ਆ ਮੇਰੀ ਸਿਸਟਰ ਇਨ ਲੋ ਨੇ ਬਾਬਾ ਜੀ ਦੇ ਲਾਇਆ ਸੀ ਭੰਡਾਰਾ, ਤੇ ਉੱਥੋਂ ਦੀ ਜਿਹੜਾ ਆ ਆਪਾਂ ਨੂੰ ਲੰਚ ਵੀ ਆ ਗਿਆ ਤੇ ਡਿਨਰ ਵੀ ਆ ਗਿਆ, ਤੇ ਖਾਣਾ ਆਪਾਂ ਬਿਲਕੁਲ ਨਹੀਂ ਬਣਾਉਣਾ, ਸ਼ਾਮ ਨੂੰ ਫੁਲਕੇ ਲਾਵਾਂਗੇ ਆਪਾਂ। ਤੇ ਬਾਕੀ ਹੁਣ ਮੈਂ ਕਰਨੀ ਆ ਆਪਣੇ ਸੂਟ ਦੀ ਕਟਿੰਗ, ਤੇ ਇੱਕ ਦਿਖਾਨੀ ਆ ਜਿਹੜਾ ਮੈਂ ਕੱਲ੍ਹ ਸੂਟ ਜਿਹੜਾ ਸਟਿਚ ਕੀਤਾ ਸੀ, ਉਹ ਫਿਰ ਅੱਜ ਉਹਦੀ ਜਾਂਦੇ ਜਿੱਦਾਂ ਕਹਿੰਦੇ ਹੁੰਦੇ ਸ਼ੁਰੂਆਤ ਕਰ ਦਿੱਤੀ। ਅੱਜ ਆਪਾਂ ਉਹ ਸੂਟ ਭੰਡਾਰੇ 'ਤੇ ਪਹਿਨ ਲਿੱਤਾ, ਕਿਉਂਕਿ ਮੌਸਮ ਜਿਹੜਾ ਆ ਹੁਣ ਗਰਮੀ ਦਾ ਆ ਤੇ ਗਰਮੀਆਂ ਵਾਲੇ ਹਲਕੇ ਹਲਕੇ ਕੱਪੜੇ ਜਿਹੜੇ ਆ ਉਹ ਵਧੀਆ ਲੱਗਦੇ ਆ ਨਾ, ਕਿਉਂਕਿ ਬਾਹਰ ਫਿਰ ਜਿੱਦਾਂ ਮਾਹੌਲ ਮਤਲਬ ਮੌਸਮ ਜ਼ਿਆਦਾ ਗਰਮ ਆ, ਕਿਉਂਕਿ ਧੁੱਪ ਹੁਣ ਕਾਫੀ ਹੁੰਦੀ ਆ ਬਾਹਰ। ਤੇ ਫਿਰ ਆਪਾਂ ਮੱਥਾ ਟੇਕਣ ਗਏ ਸੀ, ਤਾਂ ਫਿਰ ਆਪਾਂ ਜਿਹੜਾ ਆ ਉਹ ਨਵਾਂ ਸੂਟ ਜਿਹੜਾ ਪਾ ਲਿਆ, ਉਹ ਵੀ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿੱਦਾਂ ਦਾ ਬਣਿਆ ਹੈ ਮੇਰਾ ਨਵਾਂ ਸੂਟ। ਬਣੇ ਰਹੋ ਬਲੌਗ 'ਚ। ਤੇ ਇੱਕ ਸੂਟ ਦੀ ਕਰਨੀ ਆ ਮੈਂ ਕਟਿੰਗ, ਉਹ ਦਿਖਾਉਂਦੀ ਹਾਂ ਤੁਹਾਨੂੰ ਕਿੱਦਾਂ ਦੀ ਕੀਤੀ ਆ। ਲੋ ਜੀ, ਇਹ ਹੈ ਜੀ ਆਪਣੇ ਸੂਟ ਦੀ ਫਾਈਨਲ ਲੁੱਕ। ਇਹ ਸੂਟ ਆਪਾਂ ਸਟਿਚ ਕੀਤਾ ਸੀਗਾ ਕੱਲ੍ਹ, ਜਿਹਦੀ ਆਪਾਂ ਵੀਡੀਓ ਬਣਾਈ ਸੀਗੀ, ਤੇ ਹੁਣ ਮੈਂ ਕੀਤਾ ਸੀ ਇਹ ਵੇਅਰ। ਮੈਂ ਕਿਹਾ ਤੁਹਾਨੂੰ ਦਿਖਾ ਦਿੰਦੇ ਆ ਵੀ ਇਹ ਕਿੱਦਾਂ ਦਾ ਸਟਿਚ ਹੋਇਆ। ਬਿਲਕੁਲ ਸਿੰਪਲ ਸੂਟ ਸੀਤਾ ਹੈ, ਕਿਉਂਕਿ ਡੇਲੀ ਵੇਅਰ ਦੇ ਵਿੱਚ ਸਿੰਪਲ ਸਿੰਪਲ ਹੀ ਸੂਟ ਜਿਹੜੇ ਵਧੀਆ ਲੱਗਦੇ। ਇਹ ਦੁਪੱਟਾ ਮੇਰੇ ਕੋਲ ਪਿਆ ਸੀ ਘਰੇ, ਇਹਦੇ 'ਤੇ ਜਿਹੜੀ ਇਹ ਲੈਸ ਆ ਇਹਦੇ ਨਾਲ ਮੈਚ ਹੋ ਗਈ, ਤੇ ਸੂਟ ਵਿੱਚ ਵੀ ਗ੍ਰੀਨ ਕਲਰ ਸੀਗਾ ਤੇ ਇਹ ਦੁਪੱਟਾ ਵੀ ਆਪਣਾ ਘਰੋਂ ਹੀ ਮੈਚ ਹੋ ਗਿਆ, ਤੇ ਜਿਹੜਾ ਆਪਣਾ ਸੂਟ ਘਰੇ ਹੀ ਜਿਹੜਾ ਰੈਡੀ ਹੋ ਗਿਆ ਪੂਰਾ, ਹੈ ਨਾ। ਤੇ ਫਿਰ ਮੈਨੂੰ ਜਾਣਾ ਸੀ ਬਾਬਾ ਜੀ ਦੇ ਮੱਥਾ ਟੇਕਣ, ਵੀਰਵਾਰ ਆ ਜੀ ਅੱਜ, ਤੇ ਆਪਾਂ ਨਾਲ ਹੀ ਚਲੇ ਗਏ ਫਿਰ ਬਾਬਾ ਜੀ ਦੇ ਮੱਥਾ ਟੇਕਣ ਭੰਡਾਰੇ 'ਤੇ। ਲੋ ਜੀ, ਅੱਜ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਅੱਜ ਆਇਆ ਹੋਇਆ ਜੀ ਆਪਣੇ ਬਣਿਆ ਬਣਾਇਆ ਲੰਗਰ, ਤੇ ਇੱਧਰ ਆਈ ਹੋਈ ਹੈ ਜੀ ਚਣਿਆਂ ਦੀ ਸਬਜ਼ੀ ਤੇ ਜਲੇਬੀਆਂ, ਤੇ ਇੱਧਰ ਨੇ ਪੂਰੀਆਂ। ਲੋ ਜੀ, ਬਾਬਾ ਜੀ ਦੇ ਆ ਗਏ ਸੀ ਆਪਾਂ ਘਰੇ ਮੱਥਾ ਟੇਕ ਕੇ। ਉੱਥੇ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ, ਤੇ ਕਿਉਂਕਿ ਮੈਂ ਫੋਨ ਲਿਜਾਣਾ ਘਰੇ ਭੁੱਲ ਗਈ ਸੀਗੀ, ਇਸ ਕਰਕੇ ਮੈਂ ਉੱਥੇ ਵੀਡੀਓ ਨਹੀਂ ਬਣਾਈ ਹੈਗੀ। ਤੇ ਆ ਕੇ ਮੈਂ ਲੱਗ ਗਈ ਸੀ ਸੂਟ ਕਟਿੰਗ ਕਰਨ। ਜਿਹੜਾ ਆ ਡਿਨਰ ਆਪਣੇ ਵਾਸਤੇ ਆ ਗਿਆ ਸੀ, ਲੰਚ ਆਪਾਂ ਉੱਥੇ ਹੀ ਕਰ ਲਿਆ, ਹੈ ਨਾ। ਤੇ ਕਿਉਂਕਿ ਸਾਡੇ ਘਰ ਦੇ ਜਿਹੜੇ ਮਤਲਬ ਕਿ ਮੇਰੇ ਸਿਸਟਰ ਇਨ ਲੋ ਆ, ਮੇਰੇ ਤਾਇਆ ਜੀ ਤੇ ਮਤਲਬ ਕਿ ਤਾਏ ਸਹੁਰੇ ਦੀ ਬੇਟੀ, ਉਹਨਾਂ ਨੇ ਜਿਹੜਾ ਆ ਬਾਬਾ ਜੀ ਦੇ ਜੱਗ ਲਗਾਇਆ ਸੀ, ਮਤਲਬ ਕਿ ਲੰਗਰ ਲਗਾਇਆ ਸੀਗਾ, ਤੇ ਉੱਥੇ ਫਿਰ ਆਪਾਂ ਲੰਗਰ ਛਕ ਕੇ ਆ ਗਏ ਸੀ ਘਰੇ। ਫਿਰ ਹੁਣ ਸੀਗਾ ਟਾਈਮ ਮੇਰੇ ਕੋਲ ਕਾਫੀ ਬਚਿਆ ਹੋਇਆ, ਕਿਉਂਕਿ ਹੁਣ ਅੱਜ ਖਾਣਾ ਜਿਹੜਾ ਨਹੀਂ ਸੀ ਸਬਜ਼ੀ ਵਗੈਰਾ ਬਣਨੀ, ਤਾਂ ਫਿਰ ਮੈਂ ਕਿਹਾ ਚਲੋ ਹੁਣ ਆਪਾਂ ਜਿਹੜਾ ਆ ਸੂਟ ਕਟਿੰਗ ਕਰ ਲੈਂਦੇ ਹਾਂ, ਜਿਹੜਾ ਕਟਿੰਗ ਕਰ ਲਾਂਗੇ, ਕੱਲ੍ਹ ਨੂੰ ਸਟਿਚ ਕਰ ਲਾਂਗੇ।
ਤੇ ਫਿਰ ਮੈਂ ਲੱਗ ਗਈ ਸੀ ਆਪਣਾ ਸੂਟ ਕਟਿੰਗ ਕਰਨ। ਤੇ ਫਿਰ ਕਹਿੰਦੇ ਹੁੰਦੇ ਲਾਹਾ ਹੁੰਦਾ ਨਾ ਵੀ ਹੁਣ ਅੱਜ ਆਪਣੇ ਕੋਲ ਆਹ ਕੰਮ ਹੋਇਆ ਹੋਇਆ ਤਾਂ ਆਪਾਂ ਦੂਸਰਾ ਕੰਮ ਜਿਹੜਾ ਆ ਉਹ ਕਰ ਲਈਏ। ਫਿਰ ਹੁਣ ਇਹ ਆ ਵੀ ਗਰਮੀਆਂ ਵੀ ਆ ਗਈਆਂ ਆ ਤੇ ਕੋਟਨ ਦੇ ਕੱਪੜੇ ਜਿਹੜੇ ਆ ਉਹ ਵਧੀਆ ਲੱਗਦੇ ਆ ਪਹਿਨਣ ਨੂੰ ਤੇ ਗਰਮੀ ਦੇ ਵਿੱਚ। ਤੇ ਫਿਰ ਮੈਂ ਜਿਹੜਾ ਆ ਸੂਟ ਕੱਟਣਾ ਸ਼ੁਰੂ ਕਰ ਦਿੱਤਾ ਸੀਗਾ। ਤੇ ਹੁਣ ਕਾਫੀ ਦਿਨ ਜਿਹੜੇ ਆ ਮੇਰੇ ਇਹੀ ਸਿਲਾਈ ਕਟਾਈ ਦੇ ਵਿੱਚ ਲੰਘ ਜਾਣਗੇ, ਕਿਉਂਕਿ ਹੁਣ ਕਾਫੀ ਸੂਟ ਜਿਵੇਂ ਗਰਮੀਆਂ ਵਾਲੇ ਆਪਾਂ ਨੂੰ ਕਟਿੰਗ ਤੇ ਸਟਿਚ ਕਰਨੇ ਆ, ਕੁਛ ਮੈਂ ਆਪਣੇ ਕਰਨੇ ਆ, ਕੁਛ ਮਤਲਬ ਕਿ ਹਰਮਨ ਹੁਣਾਂ ਦੇ ਕਰਨੇ ਆ। ਤੇ ਫਿਰ ਇਸ ਕਰਕੇ ਜਿਹੜਾ ਹੈ ਮੈਂ ਫਿਰ ਸਿਲਾਈ ਦਾ ਕੰਮ ਸ਼ੁਰੂ ਕੀਤਾ ਆ ਹੁਣ, ਜਿਹੜਾ ਮਤਲਬ ਕਿ ਮੇਰਾ ਕੰਮ ਪੈਂਡਿੰਗ ਪਿਆ ਹੈ, ਮੈਂ ਕਿਹਾ ਚਲੋ ਕਰ ਲੈਂਦੇ। ਵੈਸੇ ਵੀ ਇਸ ਮੌਸਮ ਦੇ ਵਿੱਚ ਪਤਾ ਨਹੀਂ ਕਿਉਂ ਨੀਂਦ ਇੰਨੀ ਜ਼ਿਆਦਾ ਆਉਂਦੀ ਆ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ। ਮਤਲਬ ਕਿ ਜਦੋਂ ਦਸ ਗਿਆਰਾਂ ਵੱਜ ਰਹੇ ਉਸ ਟਾਈਮ ਇੱਦਾਂ ਨੀਂਦ ਘੇਰਾ ਪਾਉਂਦੀ ਹੈ ਨਾ ਵੀ ਬਸ ਹੁਣ ਸੋ ਜਾਓ, ਹੁਣ ਕੋਈ ਕੰਮ ਨਾ ਕਰੋ। ਮੇਰੇ ਨਾਲ ਤਾਂ ਇੱਦਾਂ ਬਹੁਤ ਹੁੰਦਾ ਹੈ, ਉੱਧਰੋਂ ਗਿਆਰਾਂ ਵੱਜੂਗੇ, ਉੱਧਰੋਂ ਮੈਨੂੰ ਨੀਂਦ ਇੰਨੀ ਆਉਂਦੀ ਹੈ ਨਾ ਦਿਨ ਦੇ ਵਿੱਚ ਵੀ ਹੁਣ ਮੈਂ ਥੋੜ੍ਹੀ ਦੇਰ ਸੌਂਗੀ, ਉਸ ਤੋਂ ਬਾਅਦ ਨਾ ਸੋ ਫਿਰ ਸਿਰ ਦੁਖਣ ਲੱਗ ਜਾਂਦਾ ਹੈ। ਇਸ ਕਰਕੇ ਫਿਰ ਜਿਹੜਾ ਹੁੰਦਾ ਹੈ ਵੀ ਥੋੜ੍ਹੀ ਦੇਰ ਸੋ ਕੇ ਫਿਰ ਈਵਨਿੰਗ ਟਾਈਮ ਫਰੀ ਹੁੰਦਾ ਹੈ। ਈਵਨਿੰਗ ਟਾਈਮ ਇਹ ਹੁੰਦਾ ਹੈ ਵੀ ਚਲੋ ਜਿੰਨਾ ਕੁ ਹੋ ਸਕਦਾ ਕਰ ਲਓ। ਫਿਰ ਮੈਂ ਘੰਟਾ ਕੁ ਲਗਾਉਂਦੀ ਹੁੰਦੀ ਹਾਂ ਮਸ਼ੀਨ 'ਤੇ, ਉਸ ਤੋਂ ਬਾਅਦ ਫਿਰ ਆਪਾਂ ਚੱਲ ਜੀਦਾ ਖੇਤਾਂ ਵੱਲ ਘੁੰਮਣ ਵਾਸਤੇ। ਉਹ ਵੀ ਆਪਣੀ ਹੁਣ ਡੇਲੀ ਦੀ ਰੂਟੀਨ ਬਣ ਚੁੱਕੀ ਹੈ ਘੁੰਮਣ ਜਾਣ ਦੀ। ਤੇ ਘਰੇ ਬੈਠੇ ਬੈਠੇ ਫਿਰ ਬੋਰ ਹੋ ਜਾਈਦਾ, ਫਿਰ ਇਹ ਕਹੀਦਾ ਵੀ ਚਲੋ ਹੁਣ ਖੇਤਾਂ ਵੱਲ ਗੇੜਾ ਮਾਰ ਕੇ ਆਉਂਦੇ ਹਾਂ। ਹੁਣ ਥੋੜ੍ਹੇ ਦਿਨਾਂ ਵਾਸਤੇ ਜਿਵੇਂ ਕਣਕਾਂ ਦੀ ਫਸਲ ਨਜ਼ਰ ਆ ਰਹੀ ਆ, ਹੋਰ ਥੋੜ੍ਹੇ ਦਿਨਾਂ ਨੂੰ ਜਿਹੜਾ ਆ ਕਟਿੰਗ ਮਤਲਬ ਕਿ ਵਢਾਈ ਸ਼ੁਰੂ ਹੋ ਜਾਣੀ ਆ, ਫਿਰ ਖੇਤ ਸਾਰੇ ਵਿਹਲੇ ਵਿਹਲੇ ਨਜ਼ਰ ਆਉਣਗੇ। ਤੇ ਊਂ ਵੀ ਹੁਣ ਧੁੱਪ ਜ਼ਿਆਦਾ ਪੈਣ ਲੱਗ ਗਈ, ਈਵਨਿੰਗ ਟਾਈਮ ਇਹ ਘਰੋਂ ਜਿਹੜਾ ਆ ਬਾਹਰ ਨਿਕਲ ਹੁੰਦਾ ਆ। ਦਿਨੇ ਦਿਨੇ ਤਾਂ ਬਿਲਕੁਲ ਜਿਹੜਾ ਕਹਿੰਦੇ ਹੁੰਦੇ ਆ ਦਰਵਾਜ਼ੇ ਤੋਂ ਬਾਹਰ ਦੇਖਣ ਨੂੰ ਵੀ ਜਿਹੜਾ ਜੀਅ ਨਹੀਂ ਕਰਦਾ ਹੈਗਾ। ਅੰਦਰ ਹੀ ਅੰਦਰ ਰਹਿ ਕੇ ਜਿਹੜਾ ਸਾਰਾ ਕੰਮ ਕਰਨਾ ਪੈਂਦਾ ਆ ਆਪਾਂ ਨੂੰ ਘਰ ਦਾ। ਤੇ ਇੱਧਰ ਮੇਰਾ ਸੂਟ ਦੀ ਕਟਾਈ ਜਿਹੜੀ ਹੈ ਤਕਰੀਬਨ ਤਕਰੀਬਨ ਹੋ ਗਈ ਹੈ। ਹੁਣ ਮੈਂ ਬਾਹਾਂ ਦੀ ਕਟਿੰਗ ਕਰ ਰਹੀ ਹਾਂ, ਕਿਉਂਕਿ ਇਹ ਨਾ ਇੱਕ ਪੀਸ ਸੀਗਾ, ਟੋਟਾ ਸੀਗਾ, ਇਹ ਮੰਮੀ ਦੇ ਸੂਟ ਦੇ ਵਿੱਚੋਂ ਬਚਿਆ ਹੋਇਆ, ਉਹਦੇ ਵਿੱਚੋਂ ਮੇਰਾ ਪੂਰਾ ਜਿਹੜਾ ਆ ਸੂਟ ਕਮੀਜ਼ ਬਣ ਗਿਆ। ਤੇ ਉਹ ਫਿਰ ਬਾਹਾਂ ਜਿਹੜੀਆਂ ਇਹਦੀਆਂ ਫੁੱਲ ਨਹੀਂ ਬਣੀਆਂ ਹੈਗੀਆਂ ਤੇ ਹਾਫ ਸਲੀਵਸ ਜਿਹੜੀਆਂ ਇਹਦੀਆਂ ਬਣੀਆਂ ਆ। ਤੇ ਇਹਦੇ ਨਾਲ ਜਿਹੜਾ ਮੈਂ ਵਾਈਟ ਲੈਸ ਵਗੈਰਾ ਲਿਆਈ ਹਾਂ, ਵਾਈਟ ਲੈਸ ਲਗਾ ਕੇ ਜਿਹੜਾ ਇਹ ਮੈਂ ਸਿਲੂੰਗੀ, ਫਿਰ ਅੱਗੇ ਵੀਡੀਓ ਵਿੱਚ ਦਿਖਾਊਂਗੀ ਤੁਹਾਨੂੰ ਇਹ ਕਿੱਦਾਂ ਦਾ ਜਿਹੜਾ ਮਤਲਬ ਕਿ ਸਟਿਚ ਕੀਤਾ ਹੈ। ਮੈਂ ਕੋਈ ਡਿਜ਼ਾਈਨਿੰਗ ਕਰਦੀ ਹਾਂ ਕਿ ਸਿੰਪਲ ਸੀ ਲੈਂਦੀ ਹਾਂ, ਕਿਉਂਕਿ ਗਰਮੀਆਂ ਵਿੱਚ ਤਾਂ ਘਰ ਪਾਉਣ ਵਾਲੇ ਕੱਪੜੇ ਤਕਰੀਬਨ ਸਿੰਪਲ ਹੀ ਅੱਛੇ ਲੱਗਦੇ ਆ ਨਾ, ਡੇਲੀ ਵੇਅਰ ਵਾਲੇ, ਕਿਉਂਕਿ ਲੈਸ ਵਗੈਰਾ ਲਾਉਂਦੇ ਜਿਹੜੇ ਡੇਲੀ ਧੋ ਧਵਈਆ ਸੂਟਾਂ ਦੀ ਹੁੰਦੀ ਉਹਦੇ ਵਿੱਚ ਫਿਰ ਲੈਸਾਂ ਜਿਹੜੀਆਂ ਇਕੱਠੀਆਂ ਇਕੱਠੀਆਂ ਹੋ ਜਾਂਦੀਆਂ ਆ। ਤੇ ਦੇਖਦੀ ਹਾਂ, ਪਰ ਮੈਂ ਇਹਦੇ 'ਤੇ ਲੈਸ ਲਗਾ ਕੇ ਸੀਉਂਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿੱਦਾਂ ਦਾ ਜਿਹੜਾ ਇਹ ਮੈਂ ਸੂਟ ਸਟਿਚ ਕਰ ਰਹੀ ਹਾਂ। ਥੋੜ੍ਹੀ ਡਿਜ਼ਾਈਨਿੰਗ ਕਰਾਂਗੇ ਆਪਾਂ ਇਹਦੇ 'ਤੇ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗ ਰਹੀ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਸੂਟ ਕਟਿੰਗ ਕਰਕੇ ਜਾਵਾਂਗੇ ਆਪਾਂ ਘੁੰਮਣ। ਅੱਗੇ ਮੈਂ ਵੀਡੀਓ ਜਿਹੜੀ ਨਹੀਂ ਬਣਾਉਂਗੀ, ਵੀਡੀਓ ਸਿਰਫ ਇਹ ਸੂਟ ਕਟਿੰਗ ਤੱਕ ਹੀ ਬਣਾਉਂਗੀ ਮੈਂ। ਚਲੋ ਜੀ, ਫਿਰ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।